ਇਹ ਸਰਦਾਰ ਜੀ ਦਾ ਫੋਨ ਆ, ਗੁਰਮੀਤ ਸਿੰਘ ਦੀ ਆਈਡੀ ਤੇ ਆ।
ਠੀਕ ਹੈ, ਠੀਕ ਹੈ, ਕਰੋ।
ਹਾਂ ਵਾਹਿਗੁਰੂ ਜੀ, ਅਸੀਂ ਸਾਨੂੰ ਜੁੜਿਆਂ ਨੂੰ ਇਸ ਟਾਈਮ ਇੱਕ ਮਹੀਨਾ ਤੇ ਦਸ ਕੁ ਦਿਨ ਦੇ ਲਾਗੇ ਹੋ ਗਏ ਆ। ਤੇ ਵਾਹਿਗੁਰੂ ਜੀ, ਮਹਾਰਾਜ ਦੀ ਇੰਨੀ ਕਿਰਪਾ ਵੀ ਅਸੀਂ ਪੰਜੇ ਜੀ ਬਹਿ ਕੇ ਪ੍ਰਮਾਤਮਾ ਦਾ ਸਿਮਰਨ ਕਰਦੇ ਆ ਤੇ ਆਨੰਦ ਆਉਂਦਾ ਜਦੋਂ ਬੱਚੇ ਵੇਹਨੀ ਬੈਠੇ ਹੁੰਦੇ ਆ, ਸਰਦਾਰ ਜੀ ਬੈਠੇ ਹੁੰਦੇ ਆ ਤੇ ਸਿਮਰਨ ਕਰਦੇ ਨੇ ਤੇ ਬੜਾ ਮਨ ਖੁਸ਼ ਹੁੰਦਾ। ਤੇ ਵਾਹਿਗੁਰੂ ਜੀ, ਜਦੋਂ ਤੋਂ ਜੁੜੇ ਆ ਤੇ ਮਤਲਬ ਕਿ ਕੋਈ ਨਾ ਕੋਈ ਜ਼ਿੰਦਗੀ ਵਿੱਚ ਵੱਖਰਾ ਹੀ ਵੇਖਣ ਨੂੰ ਮਿਲਦਾ ਵਾਹਿਗੁਰੂ ਜੀ। ਜੋ ਘਰ ਦਾ ਮਾਹੌਲ ਹੈ ਉਹ ਵੀ ਠੀਕ ਹੈ, ਪਰਮਾਤਮਾ ਦੀ ਕਿਰਪਾ ਨਾਲ ਹੋ ਗਿਆ। ਤੇ ਕੋਈ ਈਰਖਾ ਨਹੀਂ, ਕੋਈ ਦਵੈਤ ਨਹੀਂ, ਕੋਈ ਚੁਗਲੀ ਨਹੀਂ, ਕੋਈ ਕੁਛ ਨਹੀਂ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ, ਮੈਨੂੰ ਨਾ ਕੰਨਾਂ 'ਚ ਪ੍ਰੋਬਲਮ ਸੀ। ਤੇ ਵਾਹਿਗੁਰੂ ਜੀ, ਕੰਨਾਂ 'ਚ ਏਦਾਂ ਦੀ ਖਾਰਸ਼ ਹੁੰਦੀ ਸੀ ਕਿ ਵੀ ਕੰਨਾਂ ਵਿੱਚ ਨਾ ਮਤਲਬ ਕਿ ਛੇਕ ਵੀ ਹੋ ਗਏ ਸੀ। ਤੇ ਵਾਹਿਗੁਰੂ ਜੀ, ਖੂਨ ਵੀ ਵਗਦਾ ਸੀ। ਤੇ ਵਾਹਿਗੁਰੂ ਜੀ, ਡਾਕਟਰ ਕੋਲ ਵੀ ਗਏ ਹਾਂ ਤੇ ਉਹਨਾਂ ਨੇ ਕਿਹਾ ਸੀ ਵੀ ਜੇ ਤੇ ਇਸ ਦਵਾਈ ਨਾਲ ਠੀਕ ਹੋ ਗਏ ਤੇ ਹੋ ਗਏ, ਨਹੀਂ ਤੇ ਫਿਰ ਆਪਰੇਸ਼ਨ ਇਲਾਜ ਹੈ। ਤੇ ਵਾਹਿਗੁਰੂ ਜੀ, ਜਿੱਦਣ ਦੇ ਜੁੜੇ ਆ, ਦੋ ਤਿੰਨ ਦਿਨ ਬਾਅਦ ਐਟੋਮੈਟਿਕ ਹੀ ਘਟਦੀ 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 ਖਾਰਸ਼ ਜਿਹੜੀ ਹੈ ਬਿਲਕੁਲ ਬੰਦ ਹੋ ਗਈ ਹੈ ਵਾਹਿਗੁਰੂ ਜੀ। ਤੇ ਜਿੱਦਾਂ ਕੰਨ 'ਚ ਕੋਈ ਚੀਜ਼ ਮਾਰਨੀ ਤੇ ਖੂਨ ਲੱਗ ਜਾਣਾ, ਜਿਸ ਤਰ੍ਹਾਂ ਵਗਣਾ, ਤੇ ਵੀਰ ਜੀ ਉਹਦਾ ਵੀ ਬਿਲਕੁਲ ਠੀਕ ਠਾਕ ਆ, ਬਹੁਤ ਫਰਕ ਪੈ ਗਿਆ ਵਾਹਿਗੁਰੂ ਜੀ। ਵਾਹਿਗੁਰੂ ਜੀ, ਇੰਨਾ ਆਨੰਦ ਆਉਂਦਾ ਨਾ ਕਿ ਵਾਹਿਗੁਰੂ ਜੀ ਪਰਮਾਤਮਾ ਨੇ ਅਨਹਦ ਵਾਜੇ ਬਾਣੀ ਵੀ ਜਿਹੜੀ ਆ ਉਹ ਵੀ ਸੁਣਨ ਨੂੰ ਮਿਲਦੀ ਆ ਵਾਹਿਗੁਰੂ ਜੀ। ਤੇ ਮਤਲਬ ਵੀ ਬਹੁਤ ਵਧੀਆ ਹਰ ਇੱਕ ਚੀਜ਼ ਚੱਲਣ ਡਈ ਹੈ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ, ਭਾਈ ਸਾਹਿਬ ਦਾ ਕਰਦੇ ਹਾਂ। ਤੇ ਬਾਕੀ ਭਾਈ ਸਾਹਿਬ ਨੂੰ ਮਿਲਾਉਣ ਵਾਲੇ ਮੇਰੇ ਦੀਦੀ ਵੱਡੇ ਨੇ, ਉਹ ਜਾਂਦੇ ਆਉਂਦੇ ਰਹਿੰਦੇ ਨੇ। ਤੇ ਉਹਨਾਂ ਨੇ ਸਾਨੂੰ ਭਾਈ ਸਾਹਿਬ ਨਾਲ ਬਲਪੁਰੀਆਂ ਅਹ ਸਮਾਗਮ ਹੋਇਆ ਸੀ ਦਸੰਬਰ ਦੇ ਐਂਡ ਵਿੱਚ, ਤੇ ਉੱਥੇ ਹੀ ਭਾਈ ਸਾਹਿਬ ਨੂੰ ਮਿਲੇ ਹਾਂ। ਤੇ ਉਸ ਦਿਨ ਤੇ ਵਾਹਿਗੁਰੂ ਜੀ ਅਸੀਂ ਪਰਮਾਤਮਾ ਨਾਲ ਜੁੜੇ ਹਾਂ। ਪਹਿਲੀ ਜ਼ਿੰਦਗੀ ਚਾਲੀ ਪੰਤਾਲੀ ਸਾਲ ਪਤਾ ਨਹੀਂ ਕਿੱਥੇ ਲੰਘ ਗਈ ਹੈ, ਉਹ ਸੁੱਤਿਆਂ ਹੀ ਲੰਘ ਗਈ ਜੇ।